ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਮਦਨ ਗੋੜੇਲਾ। ਪਿਛਲੇ ਦਿਨੋਂ ਕਾਫੀ ਚਰਚਾ ਹੋਈ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨਗੀ ਨੂੰ ਲੈ ਕੇ, ਕਾਫੀ ਹਲਚਲ ਵੀ ਰਹੀ। ਤੁਹਾਨੂੰ ਯਾਦ ਹੋਣਾ ਹੈ, ਇੱਥੇ ਆਬਜ਼ਰਵਰ ਲਗਾਏ ਗਏ ਸੀ ਤੇ ਕਈਆਂ ਨੇ ਅਪਲਾਈ ਕੀਤਾ ਸੀਗਾ ਜ਼ਿਲ੍ਹਾ ਪ੍ਰਧਾਨਗੀ ਵਾਸਤੇ। ਉਹਦੇ ਚੋਂ ਦੀਵਾਨ ਖੇੜਾ ਦੇ ਸਰਪੰਚ ਨੇ, ਪੂਰਵ ਸਰਪੰਚ ਨੇ ਤੇ ਖੂਈਆਂ ਸਰਵਰ ਬਲਾਕ ਦੇ ਕਾਂਗਰਸ ਦੇ ਪ੍ਰਧਾਨ ਨੇ ਹਰਪ੍ਰੀਤ ਸਿੰਘ ਸਿੱਧੂ, ਜਿਹੜੀ ਫੋਟੋ ਤੁਹਾਨੂੰ ਮੈਂ ਦਿਖਾ ਰਿਹਾ ਨਾਲ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਾਲ ਉਹਨਾਂ ਦੀ ਫੋਟੋ ਹੈ ਤੇ ਉਹਨਾਂ ਨੂੰ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਕਮਾਨ ਸੌਂਪਤੀ ਗਈ ਹੈ। ਇਸ ਤੋਂ ਪਹਿਲਾਂ ਜਲਾਲਾਬਾਦ ਤੋਂ ਸਥਾਨੀ ਨਿਵਾਸੀ ਤੇ ਫਾਜ਼ਿਲਕਾ ਦੇ ਪੂਰਵ ਵਿਧਾਇਕ ਦਵਿੰਦਰ ਸਿੰਘ ਘੁਬਾਇਆ ਕੋਲ ਇਹ ਜ਼ਿੰਮੇਵਾਰੀ ਹੈਗੀ ਸੀਗੀ ਤੇ ਕੇਸੀ ਵੇਣੂਗੋਪਾਲ ਜੀ ਨੇ ਇਹਨਾਂ ਦੀ ਨਿਯੁਕਤੀ ਕੀਤੀ ਹੈ ਤੇ ਉਹਨਾਂ ਨੇ, ਹਰਪ੍ਰੀਤ ਸਿੰਘ ਜੀ ਨੇ ਧੰਨਵਾਦ ਕੀਤਾ ਹੈ ਪੂਰੀ ਕਾਂਗਰਸ ਲੀਡਰਸ਼ਿਪ ਦਾ, ਰਾਹੁਲ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ, ਕੇਸੀ ਵੇਣੂਗੋਪਾਲ ਜੀ, ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਵੜਿੰਗ ਜੀ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ, ਹਰਚਰਨ ਸਿੰਘ ਚੰਨੀ ਜੀ, ਡਿਪਟੀ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਜੀ ਦਾ ਵਿਸ਼ੇਸ਼ ਤੌਰ ਤੇ ਇਹਨਾਂ ਨੇ ਧੰਨਵਾਦ ਕੀਤਾ, ਆਪਦੇ ਫੇਸਬੁੱਕ ਪੇਜ ਤੇ ਵੀ ਲਿਖਿਆ ਹੈ ਤੇ ਭਰੋਸਾ ਦਿੱਤਾ ਹੈ ਕਿ ਜਿਹੜੀ ਜ਼ਿੰਮੇਵਾਰੀ ਪਾਰਟੀ ਨੇ ਉਹਨਾਂ ਨੂੰ ਸੌਂਪੀ ਹੈ, ਵਿਸ਼ਵਾਸ ਜਤਾਇਆ, ਉਹਦੇ ਤੇ ਉਹ ਖਰਾ ਉਤਰਨਗੇ। ਤਾਂ ਦੋਸਤੋ, ਇਹ ਛੋਟੀ ਜਿਹੀ ਇੱਕ ਸਿਆਸੀ ਹਲਚਲ ਹੈਗੀ ਸੀਗੀ ਪੂਰੇ ਜ਼ਿਲ੍ਹੇ ਫਾਜ਼ਿਲਕਾ 'ਚ। ਕਾਂਗਰਸ ਕਮੇਟੀ ਦੇ, ਜ਼ਿਲ੍ਹਾ ਕਾਂਗਰਸ ਦੇ ਨਵੇਂ ਪ੍ਰਧਾਨ ਦੀ ਚੋਣ ਪਿਛਲੇ ਦਿਨਾਂ ਵਿੱਢੀ ਗਈ ਸੀਗੀ ਤੇ ਕਈ ਐਪਲੀਕੇਸ਼ਨਾਂ ਆਈਆਂ ਸੀ, ਉਹਦੇ ਵਿੱਚੋਂ ਹਰਪ੍ਰੀਤ ਸਿੰਘ ਜੀ ਦਾ ਨਾਮ ਫਾਈਨਲ ਹੋ ਗਿਆ। ਧੰਨਵਾਦ।